ਇਹ ਇਸ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਭਾਜਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਨੇ ਭਾਜਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਉਹਨੇ ਛੱਡੋ ਕੰਗਣਾ ਜਦੋਂ ਤਾਂ ਭਾਜਪੀ ਨੇ ਜਾਣ ਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਨੜਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀ ਉਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਉਹ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ ਜਿੱਥੇ ਵਾਦ-ਵਾਦ ਹੋਵੇ ਜਿੱਥੇ ਪਾਈਚਾ ਦੇ ਵਿੱਚ ਫੁੱਟ ਪਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਬੀਜੇਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਬੀਜੇਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਦੀ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਉਹਨੇ ਛੱਡੋ ਕੰਗਣਾ ਜਦੋਂ ਤਾਂ ਬੀਜੇਪੀ ਨੇ ਜਾਣ ਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਨੜਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀ ਉਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ। ਔਰ ਦੇਖੋ ਤੁਸੀਂ ਬਾਦ-ਬਾਦ ਵਾਲੇ ਬਿਆਨ ਦਿੰਦੀ ਆ ਉਹ ਜਿੱਥੇ ਬਾਦ-ਬਾਦ ਹੋਵੇ ਜਿੱਥੇ ਪਾਈਚਾ ਦੇ ਵਿੱਚ ਫੁੱਟ ਪਾਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਬੀਜੇਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਬੀਜੇਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਦੀ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਉਹਨੇ ਛੱਡੋ ਕੰਗਣਾ ਜਦੋਂ ਤਾਂ ਬੀਜਪੀ ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀ ਉਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਔਰ ਦੇਖੋ ਤੁਸੀਂ ਬਾਦਵਾਦ ਵਾਲੇ ਬਿਆਨ ਦਿੰਦੀ ਆ ਜਿੱਥੇ ਬਾਦਵਾਦ ਹੋਵੇ ਜਿੱਥੇ ਪਾਈਚਾ ਦੇ ਵਿੱਚ ਫੁੱਟ ਪਾਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਭਾਜਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਭਾਜਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅਨਸਰ ਪਾਰਟੀਆਂ ਚ ਦੀ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਉਦਨੇ ਚੜੋ ਕੰਗੜਾ ਜਦੋਂ ਉਹਦਾ ਬੀਜਪੀ ਨੇ ਜਾਣ ਪੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਆ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਨੜਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀ ਉਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਉਹ ਦੇਖੋ ਤੁਸੀਂ ਬਾਦ-ਬਾਦ ਵਾਲੇ ਬਿਆਨ ਦਿੰਦੀ ਆ ਜਿੱਤੇ ਬਾਦ-ਬਾਦ ਹੋਵੇ ਜਿੱਤੇ ਪਾਈਚਾ ਦੇ ਵਿੱਚ ਫੁੱਟ ਪਵੇ ਇਹਨਾਂ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਭਾਜਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਭਾਜਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਉਹਨੇ ਛੱਡੋ ਕੰਗਣਾ ਜਦੋਂ ਉਹਦਾ ਭਾਜਪੀ ਨੇ ਜਾਣ ਪੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਈ ਹੈ ਉਹਦਾ ਉਹ ਵੀ ਬੰਨੂ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀ ਉਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕੇ ਬੀਜਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਉਹ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆਓ ਜਿੱਥੇ ਵਾਦ-ਵਾਦ ਹੋਵੇ ਜਿੱਥੇ ਪਾਈਚਾਦੇ ਦੇ ਵਿੱਚ ਫੁੱਟ ਪਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਬੀਜੇਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਨੇ ਬੀਜੇਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਓਦਨੇ ਛੱਡੋ ਕੰਗੜਾ ਜਦੋਂ ਉਹਦਾ ਬੀਜੇਪੀ ਨੇ ਜਾਣ ਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗੜਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਇਹੋ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜੇਪੀ ਨੂੰ ਉੱਥੇ ਪਾਬੰਦੀ ਲਾਉਣੀ ਚਾਹੀਦੀ ਆ। ਔਰ ਦੇਖੋ ਤੁਸੀਂ ਬਾਦ-ਬਾਦ ਵਾਲੇ ਬਿਆਨ ਦਿੰਦੀ ਆ ਉਹ ਜਿੱਥੇ ਬਾਦ-ਬਾਦ ਹੋਵੇ ਜਿੱਥੇ ਪਾਈਚਾ ਦੇ ਵਿੱਚ ਫੁੱਟ ਪਾਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਬੀਜੇਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਬੀਜੇਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਆ ਉਹਨੇ ਛੱਡੋ ਕੰਗਣਾ ਜਦੋਂ ਉਹ ਤਾਂ ਬੀਜਪੀ ਨੇ ਜਾਣ ਪੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਇਹ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਹਿ ਕਿ ਬੀਜਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਔਰ ਦੇਖੋ ਤੁਸੀਂ ਵਾਅਦ-ਵਾਦ ਵਾਲੇ ਬਿਆਨ ਦਿੰਦੀ ਆ ਉਹ ਜਿੱਥੇ ਵਾਅਦ-ਵਾਦ ਹੋਵੇ ਜਿੱਥੇ ਪਾਈਚਾ ਦੇ ਵਿੱਚ ਫੁੱਟ ਪਾਵੇ ਜਿੱਥੇ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪਤਾ ਦੀ ਨਫਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਭਾਜਪੀ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਦੇ ਭਾਜਪੀ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅਨਸਰ ਪਾਰਟੀਆਂ ਚ ਦੀ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ ਆ ਉਹਨੇ ਛੱਡੋ ਕੰਗਣਾ ਜਦੋਂ ਤਾਂ ਬੀਜੇਪੀ ਨੇ ਜਾਣ ਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ ਉਹਦਾ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ ਜਿੱਦਾਂ ਦੀਆਂ ਸਟੇਟਮੈਂਟਾਂ ਦੇ ਦਈਏ ਮੈਂ ਤਾਂ ਪਹਿਲਾਂ ਵੀ ਕਿਹਾ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਆ ਔਰ ਦੇਖੋ ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਆ ਉਹ ਜਿੱਤੇ ਵਾਦ-ਵਾਦ ਹੋਵੇ ਜਿੱਤੇ ਪਾਈਚਾ ਦੇ ਵਿੱਚ ਫੁੱਟ ਪਵੇ ਜਿੱਤ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ ਸੋ ਮੈਂ ਉਹਦੇ ਬਿਆਨਾਂ ਦੀ ਕੰਡਮਨੇਸ਼ਨ ਕਰਦਾ ਪਹਿਲਾਂ ਵੀ ਕੀਤੀ ਸੀਗੀ ਔਰ ਮੈਂ ਭਾਜਪਾ ਨੂੰ ਕਹੂੰਗਾ ਜੇਪੀ ਨੱਡਾ ਜੀ ਪ੍ਰਧਾਨ ਨੇ ਭਾਜਪਾ ਦੇ ਉਹਨਾਂ ਨੂੰ ਕਹੂੰਗਾ ਕਿ ਇਹਦੇ ਤੇ ਕਾਰਵਾਈ ਕਰੋ ਸਖਤ ਕਾਰਵਾਈ ਕਰੋ ਇਹੋ ਜਿਹੇ ਇਹੋ ਜਿਹੇ ਅੰਸ਼ਦ ਪਾਰਟੀਆਂ ਚ ਦੀ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ